ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਦਸੂਹਾ ਤੋਂ ਜੰਮੂ ਹਾਈਵੇ ਦੇ ਉੱਤੇ ਤਿੰਨ ਗੱਡੀਆਂ ਦੀ ਆਪਸ ਵਿੱਚ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਹੋਈ ਕਿ ਇੱਕ ਗੱਡੀ ਦਾ ਡਰਾਈਵਰ ਅਜੇ ਤੱਕ ਵੀ ਵਿੱਚ ਹੀ ਫਸਿਆ ਹੋਇਆ ਹੈ। ਇਹ ਘਟਨਾ ਦਸੂਹਾ ਦੇ ਨਜ਼ਦੀਕ ਰਿਲਾਇੰਸ ਪੰਪ ਦੇ ਨਜ਼ਦੀਕ ਇੱਕ ਗਲਤ ਦਿਸ਼ਾ ਤੋਂ ਆ ਰਹੇ ਟਰੱਕ ਕਾਰਨ ਹੋਈ। ਟਰੱਕ ਬੁਰੀ ਤਰ੍ਹਾਂ ਕੁਚਲਿਆ ਗਿਆ। ਉਸ ਦੇ ਪਿੱਛੇ ਤਿੰਨ ਗੱਡੀਆਂ ਤੇਜ਼ੀ ਨਾਲ ਜੋ ਆ ਰਹੀਆਂ ਸਨ, ਉਹ ਵੀ ਟਕਰਾ ਗਈਆਂ। ਮ੍ਰਿਤਕ ਟਰੱਕ ਡਰਾਈਵਰ ਦੀ ਪਛਾਣ ਕੁਲਵੰਤ ਸਿੰਘ ਫਤਿਹਗੜ੍ਹ ਹੋਈ ਹੈ, ਜੋ ਜੰਮੂ ਨੂੰ ਜਾ ਰਿਹਾ ਸੀ। ਪੁਲਿਸ ਸੂਤਰਾਂ ਅਨੁਸਾਰ ਗੱਡੀਆਂ ਦੀ ਸਪੀਡ ਜ਼ਿਆਦਾ ਸੀ। ਮੌਕੇ ਤੇ ਪਹੁੰਚੇ ਥਾਣਾ ਦਸੂਹਾ ਦੇ SHO Harprem Singh ਨੇ ਦੱਸਿਆ ਕਿ ਨੈਸ਼ਨਲ ਹਾਈਵੇ ਤੇ ਗਲਤ ਦਿਸ਼ਾ ਤੋਂ ਆਏ ਟਰੱਕ ਕਾਰਨ ਇਹ ਹਾਦਸਾ ਵਾਪਰਿਆ ਹੈ। ਪੁਲਿਸ ਮੌਕੇ ਤੇ ਰਾਹਤ ਕਾਰਿਆਂ ਵਿੱਚ ਜੁਟੀ ਹੋਈ ਹੈ।
ਘਟਨਾ ਹੋਈ ਹੈ, ਕੀ ਹੈ ਮਾਮਲਾ?
ਇਹ ਜੀ ਅੱਧਾ ਘੰਟਾ ਕੁ ਪਹਿਲਾਂ, ਅੱਧਾ ਘੰਟਾ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਆਪਣੇ ਇੱਥੇ ਐਸਡੀਐਮ ਤੋਂ ਥੋੜਾ ਜਿਹਾ ਅੱਗੇ ਜਾ ਕੇ ਦੋ ਆਪਣੇ ਟਰੱਕ ਤੇ ਇੱਕ 10 ਟਰਾਲੀ ਦੇ ਵਿਚਕਾਰ ਐਕਸੀਡੈਂਟ ਹੋਇਆ ਹੈ। ਮੌਕਾ ਦੇਖਿਆ ਗਿਆ, ਮੌਕੇ ਤੋਂ ਪਾਇਆ ਗਿਆ ਕਿ ਇੱਕ PB 11 BF 4513 truck 10 trolley number, ਇਹ ਰੌਂਗ ਸਾਈਡ ਤੋਂ ਇਧਰੋਂ ਆ ਰਿਹਾ ਸੀ, ਜਿਸ ਕਰਕੇ ਇੱਕ ਜਿਹੜਾ ਦਸੂਹੇ ਸਾਈਡ ਤੋਂ ਕੈਂਟਰ ਆ ਰਿਹਾ ਸੀ, ਉਹਦੇ ਦੇ ਵਿੱਚ ਉਹਨਾਂ ਦਾ ਆਪਸ ਵਿੱਚ ਟਕਰਾਵ ਹੋਇਆ, ਐਕਸੀਡੈਂਟ ਹੋਇਆ, ਜਿਸ ਐਕਸੀਡੈਂਟ ਦੌਰਾਨ ਜਿਹੜਾ ਆਪਣੇ ਕੈਂਟਰ ਵਾਲਾ ਡਰਾਈਵਰ ਸੀਗਾ, ਉਹਦੀ ਡੈਥ ਹੋ ਗਈ ਹੈਗੀ ਔਨ the spot. ਤੇ ਬਾਕੀ ਜਿਹੜਾ 10 ਟਰਾਲੀ ਟੈਂਕਰ ਰੌਂਗ ਸਾਈਡ ਤੋਂ ਆ ਰਿਹਾ ਸੀ, ਉਹ ਅਸੀਂ ਆਪਣੇ ਕਬਜ਼ੇ 'ਚ ਲੈ ਲਿਆ ਗਿਆ ਦੋਸ਼ੀ। ਬਾਕੀ ਫਰਦਰ ਜਿਹੜਾ ਬੰਦਾ ਅਸੀਂ ਇੱਥੇ ਕੈਂਟਰ ਦੇ ਵਿੱਚ ਡੈਥ ਹੋਈ ਹੈ, ਉਹਦੀ ਸ਼ਨਾਖਤ ਕਰ ਰਹੇ ਹਾਂ। ਬਾਕੀ ਉਹਨਾਂ ਦੇ ਜੋ ਵਾਰਸਾਂ ਦੇ ਅਕੋਰਡਿੰਗ ਜੋ ਬਣਦੀ ਅਸੀਂ ਬਿਆਨ ਲੈ ਕੇ ਕਾਰਵਾਈ ਅਮਲ 'ਚ ਲੈ ਕੇ ਆਵਾਂਗੇ।
ਹੋਇਆ ਇਸ ਵਿੱਚ?
ਜ਼ਖਮੀ ਬੰਦੇ ਦੀ ਕੈਜੁਅਲਟੀ ਹੋਈ ਹੈ, ਉਹ ਬਾਕੀ ਜਿਹੜਾ ਦੂਸਰਾ ਸੀਗਾ ਉਹ ਕੋਈ ਜ਼ਖਮੀ ਨਹੀਂ ਹੋਇਆ ਹੈਗਾ, ਉਹ ਠੀਕ ਠਾਕ ਹੈ।